ਚੱਲ ਨੀਰਾ ਤਾਂ ਪਾਤਾ, ਕੰਮ ਨਿਬੜਿਆ ਪਰੇ। ਖੇਤ ਹੀ ਗੇੜਾ ਮਾਰਿਆ ਈਏ, ਕਈ ਦਿਨ ਹੋਏ ਖੇਤੀ ਨਹੀਂ ਜਾਇਆ ਯਾਰ।
ਕਿੱਧਰ ਚੱਲ ਪਏ ਕਸੀਆ ਜਿਹਾ ਲੈ ਕੇ?
ਉਹ ਕਿੱਧਰ ਕਹਿ ਦੇ, ਉਹ ਕਈ ਦਿਨਾਂ ਤੋਂ ਦੇਖ ਲੈ ਮਾੜੀ ਜਿਹੀ ਧੁੱਪ ਚੜੀ ਸੀਗੀ, ਮੈਂ ਤਾਂ ਖੇਤ ਗੇੜਾ ਮਾਰ ਕੇ ਆਉਣਾ।
ਉਹ ਖੇਤ ਗੇੜਾ ਤਾਂ ਮਾਰ ਕੇ ਆਉਣਾ, ਮੈਂ ਤੈਨੂੰ ਆਖਿਆ ਸੀ ਵੀ ਆਪਾਂ ਮਾੜਾ ਜਿਹਾ ਮੰਡੀ ਜਾ ਕੇ ਆਉਣਾ, ਮੇਰੇ ਨਾਲ ਮੰਡੀ ਵਗ ਚੱਲੀ।
ਉਹ ਮੰਡੀ ਜਾ ਕੇ ਆਉਣਾ?
ਹਾਂ।
ਉਹ ਜਿੱਦੇ ਦੇਖਿਆ ਮਾੜਾ ਜਿਹਾ ਸੂਰਜ ਨਿਕਲਦਾ, ਉਦੇ ਤੂੰ ਮੈਨੂੰ ਕਹਿੰਦੇ ਮੰਡੀ ਜਾ ਕੇ ਆਉਣਾ। ਉਹ ਮੈਂ ਨਹੀਂ ਮੰਡੀ ਮੁੰਡੀ ਜਾਂਦਾ, ਮੈਂ ਤਾਂ ਖੇਤ ਜਾਣਾਗਾ।
ਲੈ ਫਿਰ ਠੰਡ 'ਚ ਕਿਹੜਾ ਜਾਣ ਨੂੰ ਨਾ ਤੂੰ ਠੰਡ 'ਚ ਮੋਟਰਸਾਈਕਲ ਤੋਰਦਾ, ਉਦੋਂ ਕਹਿੰਦਾ ਨਾ ਠੰਡ 'ਚ ਠੰਡ ਲੱਗਦੀ, ਜਿੱਦੇ ਮਾੜਾ ਜਿਹਾ ਦਿਨ ਹੋਇਆ ਉਦੋਂ ਜਾ ਕੇ ਆਵਾਂਗੇ। ਫਿਰ ਅੱਜ ਤਾਂ ਵਗ ਚੱਲ।
ਉਹ ਅੱਜ ਹੀ ਕਿਹੜਾ ਕੋਈ ਦਿਨ ਧਰਿਆ ਵੀ ਅੱਜ ਹੀ ਜਾਣਾ ਹੈ?
ਲੈ ਦਿਨ ਧਰਿਆ ਨਹੀਂ ਹੁਣ, ਪਰਸੋਂ ਤਾਂ ਨਹਾਈ ਧੋਈ ਆ ਮੁੰਡੇ ਦੀ, ਮੈਂ ਤਾਂ ਉੱਧਰ ਜਾਣਾ ਵਿਆਹ ਤੇ ਚਾਚੀ।
ਅੱਛਾ, ਤੂੰ ਤਾਂ ਵਿਆਹ ਤੇ ਜਾਣਾ ਹੈ, ਇਹਦਾ ਮਤਲਬ ਅੱਜ ਜਾਣਾ ਜ਼ਰੂਰੀ ਹੈ।
ਹਾਂ ਹਾਂ, ਤੈਨੂੰ ਪਤਾ ਹੀ ਹੈ ਫਿਰ ਹੁਣ ਅੱਜ ਜਾਣਾ ਕੀ ਜ਼ਰੂਰੀ ਹੈ।
ਮੇਰੀ ਗੱਲ ਸੁਣ,
ਮੈਂ ਤਾਂ ਆਪਦਾ ਮੂੰਹ ਧਵਾ ਕੇ ਲਿਆਉਣਾ, ਫੇਸ਼ੀਅਲ ਕਰਾ ਕੇ ਲਿਆਉਣਾ।
ਮੇਰੀ ਮੂੰਹ ਮੈਂ ਤਾਂ ਦੇਣਾ ਕਾਹਦੇ ਨਾਲ ਧੋਣਾ ਮੂੰਹ ਤੇਰਾ?
ਤੂੰ ਤੂੰ ਦਾ ਉਹ ਬੰਦੇ ਕਿਤੇ ਮੂੰਹ ਧੋਂਦੇ ਹੁੰਦੇ ਆ, ਕਮਲਿਆ, ਇਹ ਤਾਂ ਪਾਰਲਰ 'ਚ ਜਾਣਾ ਪੈਂਦਾ ਹੈ।
ਅੱਛਾ, ਪਾਰਲਰ ਚ ਮੂੰਹ ਧਵਾ ਕੇ ਲਿਆਈ ਤੂੰ।
ਹਾਂ ਹਾਂ,
ਉਹ ਨਾਲੇ ਮੇਰੀ ਗੱਲ ਸੁਣ ਲੈ, ਉਹ ਪਾਰਲਰਾਂ ਪੂਲਰਾਂ ਚ ਮੈਂ ਜਾਂਦਾ ਸੋਹਣਾ ਲੱਗੂਗਾ?
ਉਹ ਤੂੰ ਬਾਹਰ ਗਏ ਬਾਈ ਜੀ, ਤੈਨੂੰ ਮੈਂ ਕੀ ਐ ਕਹਿੰਦਾ ਵੀ ਮੇਰੇ ਨਾਲ ਅੰਦਰ ਚੱਲ, ਕੋਈ ਤੂੰ ਚੀਜ਼ ਆਪਦੀ ਮੰਡੀ 'ਚ ਹੋਰ ਲੈ ਆਈ, ਮੈਂ ਆਪਦਾ ਉਹੀ ਗੱਲ ਆਪਦਾ ਕੰਮ ਕਰਾ ਲੂੰਗੀ।
ਉਹ ਜੇ ਤੂੰ ਐਂ ਕਰੇ, ਕਿੰਨੇ ਦਿਨਾਂ ਦੀ ਧੁੱਪ ਨਿਕਲੀ ਐ, ਮੈਂ ਖੇਤ ਗੇੜਾ ਮਾਰ ਕੇ ਆਉਣਾ, ਜੇ ਲੋਟ ਲੱਗਾ ਤਾਂ ਅਸੀਂ ਆ ਸਪਰੇਅ ਕਰ ਲਾਂਗੇ ਨਦੀਨ ਵਾਲੀ, ਇਹ ਜਿਹੜਾ ਨਦੀਨ ਹੋਇਆ ਖੜਾ ਹੈ ਕਣਕਾਂ 'ਚ।
ਹਾਂ ਹਾਂ, ਅੱਛਾ ਫਿਰ ਮੈਂ ਨਾ ਜਾਵਾਂ?
ਤੂੰ ਮੇਰੀ ਗੱਲ ਸੁਣ ਲੈ, ਤੂੰ ਕਹਿੰਦੀ ਵਿਆਹ ਵੀ ਪਰਸੋਂ ਹੀ ਹੈ, ਜਾਣਾ ਵੀ ਪਊਗਾ।
ਹਾਂ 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 ਹਾਂ,
ਉਹ ਤੂੰ ਐਂ ਕਰੀ, ਆਪਣੀ ਤਾਈ ਸਿਆਣੀ ਐ, ਆਪਣੀ ਤਾਈ ਨੂੰ ਨਾਲ ਲੈ ਕੇ ਤੂੰ ਵਗ ਜੀ।
ਤਾਈ ਤਾਂ ਨਾ ਵਿਆਹ ਤੇ ਗਈ ਹੋਈ ਸੀ, ਆ ਗਈ ਪਤਾ ਨਹੀਂ ਨਾ, ਜੇ ਆ ਗਈ ਹੋਈ ਤਾਂ ਮੈਂ ਲੈ ਜੂ।
ਉਹ ਲੈ, ਉਹ ਤਾਂ ਕਾਏ ਦਿਨਾਂ ਦੀਆਂ ਗੱਲਾਂ ਕਰੀ ਜਾਂਦੀ ਤੂੰ ਵਿਆਹ ਦੀਆਂ, ਤਾਈ ਤਾਂ ਵਿਆਹੋਂ ਆ ਗਈ ਹੂੰ।
ਚੱਲ ਫਿਰ ਮੈਂ ਤਾਈ ਦਾ ਪਤਾ ਲੈ ਲੂੰਗੀ, ਜੇ ਆ ਗਈ ਹੋਈ ਤਾਂ ਮੈਂ ਤਾਈ ਨੂੰ ਲੈ ਜੂ, ਫਿਰ ਪੈਸੇ ਦੇ ਦੀ ਮੈਨੂੰ।
ਉਹ ਪੈਸੇ ਤਾਂ ਹੁਣ ਤੈਨੂੰ ਪਤਾ ਹੀ ਐ,
ਆਹੋ, ਰੁਪਈਏ ਦੇ ਘੱਟ ਤੋਂ ਘੱਟ ਮੈਂ ਲੈ- ਲੱਗੂਗਾ ਮੇਰੇ ਪੰਜ ਹਜ਼ਾਰ।
ਪੰਜ ਹਜ਼ਾਰ।
ਹਾਂ,
ਉਹ ਲੈ, ਇੰਨਾ ਕਿਹੜਾ ਕੋਈ ਚਾਹ ਗੁੜ ਲਿਆਉਣਾ ਪੰਜ ਹਜ਼ਾਰ ਨੂੰ?
ਪੰਜ ਹਜ਼ਾਰ ਨੂੰ ਚਾਹ ਗੁੜ ਨਹੀਂ ਲਿਆਉਣਾ, ਬਾਲ ਸੈੱਟ ਕਰਾ ਕੇ ਲਿਆਉਣੇ ਨੇ ਤਾਂ ਬਾਲ ਸਟੇਟ ਕਰਾ ਕੇ ਲਿਆਉਣੇ ਤੇ ਨਾਲੇ ਮੈਂ ਫੇਸ਼ੀਅਲ ਕਰਾ ਕੇ ਲਿਆਉਣਾ। ਹੁਣ ਤੂੰ ਹਿਸਾਬ ਲਾ ਲੈ, ਪੰਜ ਹਜ਼ਾਰ ਰੁਪਈਆ ਤਾਂ ਲੱਗ ਹੀ ਜਾਊ ਮੋਟੇ ਹਿਸਾਬ ਨਾਲ। ਫਿਰ ਤਾਈ ਦਾ ਕਿਰਾਇਆ ਵੀ ਲਾਉਣਾ ਪਊ, ਜੋ ਇਸ ਬੱਸ ਤੇ ਜਾਵਾਂਗੀਆਂ, ਗਾਹਾਂ ਆਟੋ ਵੀ ਲਵਾਂਗੀਆਂ। ਤਾਈ ਤੋਂ ਕਿਹੜਾ ਇੰਨਾ ਤੁਰਿਆ ਜਾਂਦਾ ਵਿਚਾਰੀ ਤੋਂ।
ਪੰਜ ਪੰਜ ਹਜ਼ਾਰ?
ਆਹੋ,
ਉਹ ਪਹਿਲਾਂ ਤਾਂ ਇੰਨਾ ਕੋਈ ਖਰਚਾ ਕਰਦਾ ਨਹੀਂ ਸੀਗਾ, ਆ ਨਵੀਆਂ ਗੱਲਾਂ ਕਰਨ ਲੱਗ ਗਏ ਤੁਸੀਂ।
ਉਹ ਪਹਿਲਾਂ ਨੀ ਪਹਿਲਾਂ ਨਹੀਂ ਸੀ ਕਰਦਾ, ਪਹਿਲਾਂ ਤਾਂ ਬੁੜੀਆਂ ਘਰੀ ਲਾ ਲੈਂਦੀਆਂ ਸੀ, ਮਾੜਾ ਮੋਟਾ ਬਸਾਰ ਪਾ ਕੇ ਬੇਸਨ ਚੋਂ ਹੀ ਲਾ ਲੈਂਦੀਆਂ ਸੀ ਮੂੰਹ ਤੇ, ਉਸੇ ਨਹੀਂ ਸਾਫ਼ ਹੋ ਜਾਂਦਾ ਸੀ। ਹੁਣ ਤਾਂ ਹਰੇਕ ਦਾ ਫੇਸ਼ੀਅਲ ਕਰਾਇਆ ਹੁੰਦਾ, ਉਹ ਤੇ ਸਭ ਦੇ ਕਰਾਏ ਹੋਣਗੇ, ਅਗਲਾ ਕਹਿ ਦੂ ਪਤਾ ਨਹੀਂ ਇਹਨੇ ਕਿਉਂ ਨਹੀਂ ਕਰਵਾਇਆ। ਕੀ ਗੱਲ ਕੁੜੇ, ਤੁਹਾਡੇ ਕੋਲ ਪੈਸੇ ਨਹੀਂ? ਫਿਰ ਐਂ ਕਾਹਦੇ ਨਾਲ ਜਾਂਦੀਆਂ ਬੁੜੀਆਂ।
ਤੂੰ ਕਿਹੜੀਆਂ ਗੱਲਾਂ ਕਰਦੀ ਐ?
ਹਾਂ,
ਉਹ ਪੰਜ ਹਜ਼ਾਰ ਚ ਤਾਂ ਸਾਰੇ ਪਰਿਵਾਰ ਦੇ ਕੱਪੜੇ ਆ ਜਾਂਦੇ ਅੱਗੇ, ਸਾਨੂੰ ਬਾਪੂ ਲਿਆ ਕੇ ਦਿੰਦਾ। ਪੰਜ ਹਜ਼ਾਰ ਰੁਪਏ ਕਿਤੇ ਥੋੜਾ ਨਹੀਂ ਹੁੰਦਾ।
ਉਹ ਪਹਿਲਾਂ ਵਾਲੇ ਬਾਪੂ ਹੁਣ ਕਿੱਥੇ ਰਹਿ ਗਏ, ਹੁਣ ਤਾਂ ਪੰਜ ਪੰਜ ਹਜ਼ਾਰ ਦਾ ਕੱਲਾ ਜਾਣਾ ਜਵਾਕ ਇੱਕ ਲਿਆਉਂਦਾ ਲੀੜੇ।
ਉਹ ਨਾਲੇ ਤੂੰ ਜਿਹੜਾ ਆਹ ਕਹਿਣੀ ਐ ਮੂੰਹ ਮਾ ਧੋਣ ਵਾਲੀਆਂ ਗੱਲਾਂ ਕਰਦੀਆਂ, ਉਹ ਆਪਣੇ ਪਿੰਡ ਕਿਹੜਾ ਕਰਦੀਆਂ ਨਹੀਂ ਹੈਗੀਆਂ, ਤੂੰ ਉਹਨਾਂ ਤੋਂ ਕਰਾ ਲੈ।
ਨਹੀਂ, ਮੈਂ ਨਹੀਂ ਪਿੰਡ ਪੁੰਡ ਚ ਜਾਂਦੀ, ਮੈਂ ਤਾਂ ਸ਼ਹਿਰ ਚ ਜਾ ਕੇ ਆਉਂਗੀ।
ਉਹ ਨਾਲੇ ਮੇਰੀ ਗੱਲ ਸੁਣ ਲੈ, ਪਿੰਡ ਵਾਲੀਆਂ ਨੇ ਤਾਂ ਦਸ ਰੁਪਏ ਘੱਟ ਲੈ ਲੈਂਦੀਆਂ, ਉਹ ਨਾਲੇ ਕਿਤੇ ਹਾੜੀ ਸੋਣੀ ਉਹਨਾਂ ਨੂੰ ਆਪਾਂ ਫੇਰ ਦੇ ਦਿੰਦੇ।
ਹਾਂ। ਉਹ ਇਹਨਾਂ ਨੇ ਉਹੋ ਜਿਹਾ ਕਰਨਾ ਨਹੀਂ, ਮੇਰਾ ਮੂੰਹ ਖਰਾਬ ਕਰ ਦਾਂਗੇ। ਮੈਂ ਤੈਨੂੰ ਦੱਸਾਂ, ਮੈਂ ਵਿਆਹ ਤੇ ਜਾਣਾ।
ਉਹ ਤੂੰ ਤਾਂ ਮੇਰਾ ਹੁਣ ਖਹਿੜਾ ਨਹੀਂ ਛੱਡਣਾ, ਪੰਜ ਹਜ਼ਾਰ ਰੁਪਏ ਖਰਾਬ ਕਰਕੇ ਹਟੇਂਗੀ। ਜਾਂ ਐਂ ਕਰੀ,
ਪੈਸੇ ਤਾਂ ਦੇਖ ਮੈਂ ਲੈ ਜੂ, ਪੈਸਿਆਂ ਦਾ ਮੈਨੂੰ ਪਤਾ ਹੈ ਕਿੱਥੇ ਪਏ।
ਹਾਂ ਤੈਨੂੰ ਤਾਂ ਪਤਾ ਹੀ ਹੈ ਹੁਣ ਪੈਸਿਆਂ ਦਾ ਮੈਂ ਆੜ੍ਹਤੀਏ ਤੋਂ ਲਿਆ ਕੇ ਫੜਾਏ ਐ, ਐਂ ਫੜਾਈ ਸੀ ਕਬੀਲਦਾਰੀ ਚਲਾਵਾਂਗੇ, ਤੂੰ ਚਾਹ ਗੁੜ ਲਿਆਉਂਦੇ ਤੇ ਉਹੀ ਤੂੰ ਪੰਜ ਹਜ਼ਾਰ ਰੁਪਏ ਖਰਾਬ ਕਰਿਆਂਗੀ।
ਹਾਂ ਆਹੋ। ਅੱਛਾ, ਖਰਾਬ ਹੋ ਗਿਆ ਉਹ? ਤੈਨੂੰ ਕੌਣ ਕਹਿੰਦਾ ਵੀ ਖਰਾਬ ਕਰਿਆ ਜਾਂਦਾ? ਫਿਰ ਆ ਸਾਰੀਆਂ ਤਬਾਹ ਕੇ ਲਈਆਂ ਮੂੰਹ ਚਾਚੇ ਤਾਏ ਦੀਆਂ ਨੂੰ ਉਹ ਖਰਾਬ ਕਰਕੇ ਆਈ।
ਉਹ ਚੱਲ ਚੱਲ ਛੱਡ ਪਰੇ, ਮੈਨੂੰ ਖੇਤ ਜਾਣ ਦੇ, ਤੂੰ ਤਾਂ ਐਵੇਂ ਨੰਨਾ ਪਾਉਣ ਬਹਿ ਜਾਣੀ ਆ, ਤਾਈ ਨੂੰ ਨਾਲ ਲੈ ਜੀ। ਹੁਣ ਤੂੰ ਤਾਂ ਮੂੰਹ ਧਵਾ ਕੇ ਆਏਂਗੀ, ਤੂੰ ਕਿੱਥੋਂ ਹਟੇਂਗੀ ਹੁਣ?
ਮੈਂ ਕਿਉਂ ਹਟਾਂ ਫਿਰ? ਮੈਂ ਕਿਹੜਾ ਘੱਟਾਂ ਕਿਸੇ ਤੋਂ, ਜੋ ਦੂਜੀਆਂ ਜਾਂਦੀਆਂ ਹੈਗੀਆਂ, ਮੇਰੇ ਵੇਲੇ ਐ ਕਰਨ ਲੱਗ ਜਾਂਦਾ ਹੈਗਾ। ਲੈ ਰੌਲਾ ਤਾਂ ਪੈਸਿਆਂ ਦਾ, ਇਹਨੂੰ ਐ ਵੀ ਪੈਸੇ ਲਾ ਕੇ ਆਊਗੀ। ਭਾਵੇਂ ਤਾਂ ਤੂੰ ਜਾ ਲੈ ਕੇ, ਭਾਵੇਂ ਮੈਂ ਤਾਈ ਨਾਲ ਵਗ, ਰੁਪਈਆ ਤਾਂ ਪੰਜ ਹਜ਼ਾਰ ਹੀ ਲੱਗੂਗਾ, ਕਿਧਰੇ ਮਰਜ਼ੀ ਭੱਜ ਲਾ। ਚੱਲ ਮੈਂ ਤਾਈ ਨੂੰ ਪੁੱਛ ਕੇ ਆਉਣੀ।
ਲੈ ਪੁੱਤ ਬਾ
ਤਾਈ, ਮੈਂ ਤਾਂ ਤੇਰੇ ਕੋਲੇ ਘਰੇ ਜਾਂਦੀ ਸੀ ਤੇ ਤੂੰ ਇੱਧਰ ਤੁਰੀ ਫਿਰਦੀ ਐ।
ਕੁੜੇ ਪੁੱਤ, ਘਰੇ ਕੀ ਜਾਂਦੀ ਸੀ? ਕੋਈ ਕੰਮ ਸੀ ਤੈਨੂੰ?
ਹੈਂ? ਕੰਮ ਤਾਂ ਤਾਈ ਐ ਸੀ, ਮੈਂ ਤਾਂ ਮਾਨਸਾ ਲੈ ਕੇ ਜਾਣਾ ਸੀ ਤੈਨੂੰ ਨਾਲ, ਮੇਰੇ ਨਾਲ ਵਗ ਚੱਲੇਂਗੇ ਅੱਜ?
ਕੁੜੇ ਪੁੱਤ, ਮੈਂ ਤਾਂ ਬਿਮਾਰ ਹੋਈ ਪਈ ਆਂ, ਕਈ ਦਿਨ ਹੋ ਗਏ, ਤੈਨੂੰ ਪਤਾ ਨੀ ਮੈਂ ਵਿਆਹ ਜਾ ਕੇ ਆਈ ਆਂ, ਮੈਂ ਤਾਂ ਬਸ ਵਿਆਹੋਂ ਆ ਕੇ ਉਦੋਂ ਦੀ ਪਈ ਆਂ ਮੰਜੇ 'ਚ, ਮੈਂ ਤਾਂ ਨਮੂਨੀਆ ਹੋ ਗਿਆ।
ਤਾਈ ਆ ਮੈਂ ਤਾਂ ਦੇਖਿਆ ਤਾਂ ਤੈਨੂੰ ਹੈ ਨਹੀਂ, ਮੈਂ ਤਾਂ ਆਖਿਆ ਕਿਤੇ ਹਜੇ ਤੂੰ ਉੱਥੇ ਹੀ ਐ, ਵਿਆਹ ਹੀ ਨਹੀਂ ਆਈ। ਮੈਂ ਮੈਂ ਪਤਾ ਲੈ ਕੇ ਆਉਣੀ ਤਾਈ ਦਾ, ਉਹ ਮੈਨੂੰ ਕਹਿੰਦਾ ਕਿ ਆ ਰਹੀ ਹੈ ਤਾਈ ਵਿਆਹ ਤੋਂ, ਵੀ ਤੂੰ ਤਾਈ ਨੂੰ ਲੈ ਜਾ ਨਾਲ।
ਨਾ। ਆ ਤਾਂ ਮੈਂ ਗਈ ਸੀ ਵੀ ਬਸ ਮੈਂ ਤਾਂ ਆ ਕੇ ਬਿਮਾਰ ਹੋ ਗਈ। ਕਈ ਤਾਂ ਮੈਂ ਦੇਖੂ ਤੁਹਾਡੇ ਘਰ ਕਿੰਨੀ ਕਿਤੇ ਗੇੜਾ ਮਾਰਿਆਗਾ, ਨਹੀਂ ਫਿਰ ਮੈਂ ਤੁਹਾਡੇ ਘਰੇ ਨਾ ਆਉਂਦੀ, ਕੋਈ ਮੈਂ ਲੱਡੂ ਪਿੰਨੀ ਫੜਾ ਕੇ ਜਾਂਦੀ ਭੋਰਾ।
ਚੱਲ ਕੋਈ ਨੀ ਤਾਈ, ਉਹ ਤਾਂ ਫੇਰ ਫੜਾ ਜੀ ਜਦੋਂ ਠੀਕ ਹੋ ਗਈ। ਤੇ ਫਿਰ ਤੂੰ ਬਿਮਾਰ ਕਾਹਦੇ ਨਾਲ ਹੋ ਗਿਆ? ਇਹ ਜਿਹਾ ਕੀ ਖਾ ਲਿਆ ਵਿਆਹ 'ਚ?
ਕੁੜੇ ਪੁੱਤ ਪੁੱਛਣਾ ਬਸ, ਮਾੜਾ ਮੋਟਾ ਤੈਨੂੰ ਪਤਾ ਤਲੀਆਂ ਜਿਹੀਆਂ ਚੀਜ਼ਾਂ ਹੁੰਦੀਆਂ ਉੱਥੇ, ਉਹ ਖਾ ਲੈਂਦਾ ਸਿਆਣਾ ਬੰਦੇ ਦਾ ਜੀ ਕਰਦਾ ਹੈਂ।
ਹਾਂ।
ਤੇ ਇੱਕ ਬਸ ਕੀ ਕਹਿੰਦੇ ਨੇ ਆਇਸ ਕਰੀਮ ਹੁੰਦੀ ਆ, ਬਸ ਮੈਂ ਤਾਂ ਮਾੜੀ ਜੀ ਉਹ ਖਾ ਲਈ, ਬਸ ਉਸੇ ਨਾਲ ਹੀ ਹੋ ਗਈ।
ਓਹੋ, ਨਹੀਂ ਤਾਈ, ਇਹ ਸਿਆਲ ਦਾ ਮਹੀਨਾ ਸੀ ਤਾਂ ਆਈਸਕ੍ਰੀਮ ਕਿਉਂ ਖਾਣੀ ਸੀ? ਉਹ ਤਾਂ ਗਰਮੀ 'ਚ ਖਾਈ ਦੀ ਹੁੰਦੀ।
ਕੁੜੇ ਪੁੱਤ, ਉੱਥੇ ਸਾਰੀਆਂ ਬੁੜੀਆਂ ਹੀ ਖਾਈ ਜਾਂਦੀਆਂ ਸੀ, ਹਰੇਕ ਹੀ ਖਾਈ ਜਾਂਦਾ ਸੀ।
ਬੁੜੀਆਂ ਤਾਂ ਖਾਈ ਜਾਂਦੀਆਂ। ਉਹ ਤਾਈਏ ਐ ਹੁੰਦਾ ਫਿਰ ਖਾ ਤਾਂ ਬੁੜੀਆਂ ਹੁੰਦੀਆਂ, ਮਗਰੋਂ ਬਿਮਾਰ ਹੋ ਜਾਂਦੀਆਂ। ਹੁਣ ਜਿਵੇਂ ਤੂੰ ਬਿਮਾਰ ਹੋ ਰਹੀ, ਹੁਣ ਤੇਰਾ ਦੁਖਦਾ ਕੀ ਹੈ?
ਨਾ ਤਾਂ ਪੁੱਤ ਮੈਨੂੰ ਖੰਘ ਵਾਲੀ ਹੋਈ ਪਈ ਐ, ਨਾਲੇ ਮੈਂ ਤਾਂ ਹਿੱਕ ਜਾਮ ਹੋ ਗਈ ਤੇ ਮੈਂ ਤਾਂ ਹੁਣ ਮਾੜਾ ਜਿਹਾ ਫਰਕ ਪਿਆ ਹੈਗਾ।
ਤਾਈ, ਆਈਸਕ੍ਰੀਮ ਨੇ ਲੋਟ ਕਰਤੀ ਤੂੰ ਤਾਂ।
ਹੋਰ ਭਾਈ ਉਸੇ ਨਹੀਂ ਕਰਤੀ।
ਨਾ ਇਦੋਂ ਨੂੰ ਤਾਂ ਤੂੰ ਗਰਮ ਗੁਲਾਬ ਜਾਮਣ ਹੁੰਦੀ ਹੈ, ਤੂੰ ਉਹ ਖਾ ਲੈਂਦੀ ਰੋਟੀ ਤੋਂ ਬਾਅਦ।
ਕੁੜੇ ਪੁੱਤ, ਮਿੱਠੇ ਤੇ ਜੀ ਅੱਕ ਗਿਆ, ਕੀ ਕਰੀਏ ਮਿੱਠੇ ਤੇ ਫਿਰ ਕਿਹੜਾ ਜੀ ਇੰਨਾ ਖਰਾ ਤੇਜ਼ਾਬ ਬਣ ਗਿਆ, ਮਿੱਠਾ ਖਾ ਖਾ ਜੀ ਨੱਕ ਮੁੜ ਗਿਆ ਮੇਰਾ ਤਾਂ, ਝੱਕ ਨੂੰ ਜੀ ਨਹੀਂ ਕਰਿਆ।
ਉਹ ਤੇਰਾ ਤਾਂ ਕਾਲਜਾ ਮੱਚਦਾ ਉਹ, ਤੈਨੂੰ ਐਂ ਜੀ ਲੱਗਿਆ ਵੀ ਆਹ ਠੰਡੀ ਠੰਡੀ ਖਾ ਕੇ ਖਮਨੀ ਮੈਂ।
ਹੋਰ ਬਸ ਕਹਿੰਦੇ ਹੁਣ ਉੱਥੇ ਜਵਾਕ ਵੀ ਖਾਈ ਜਾਣ, ਮੁੰਡੇ ਖਾਈ ਜਾਣ, ਜਵਾਕ ਬੁੜੀਆਂ ਸਾਰੀਆਂ ਖਾਈ ਜਾਂਦੀਆਂ ਸੀ।
ਉਹ ਤਾਈ ਖਾ ਤਾਂ ਹਰੇਕ ਹੀ ਲੈਂਦਾ, ਖਾ ਤਾਂ ਅਸੀਂ ਵੀ ਲੈਂਦੇ ਜਦੋਂ ਵਿਆਹਾਂ 'ਚ ਜਾਂਦੇ ਆ। ਗੱਲ ਕਰ ਮਗਰੋਂ ਔਖੇ ਹੁੰਦੇ ਆ, ਮਗਰੋਂ ਗਲਾ ਖਰਾਬ ਹੋ ਜਾਂਦਾ।
ਹੋਰ ਭਾਈ ਉਹਦਾ ਖਾਣਾ ਨਹੀਂ ਚਾਹੀਦਾ, ਉਹ ਤਾਂ ਆਪਾਂ ਰੀਸੋ ਰੀਸ ਇੱਕ ਖਾਣ ਬਹਿ ਜਾਂਦੇ ਆ।
ਤਾਈਏ ਹੁਣ ਵਿਆਹ ਤਾਂ ਵੇਖੋ ਉਧਰ ਵੀ ਆ ਰਿਹਾ ਚਾਚੇ ਕੇ, ਉਹਨਾਂ ਨੇ ਵੀ ਜਾਣਾ ਪਰਸੋਂ, ਉਹਨਾਂ ਨੇ ਨਹਾਈ ਧੋਈ ਹੈਗੀ ਤੇ ਮੈਂ ਤਾਂ ਨਾ ਉਹਦਾ ਮੂੰਹ ਧਵਾ ਕੇ ਲਿਆਉਣਾ ਸੀ, ਫੇਸ਼ੀਅਲ ਕਰਾ ਕੇ ਲਿਆਉਣਾ ਸੀ।
ਅੱਛਾ, ਹੁਣ ਭਾਈ ਫਿਰ ਦੇਖ ਲੈ, ਸਾਡੀ ਵੀ ਬਹੂ ਕਰਾ ਕੇ ਲਿਆਈ ਆਪਣੇ ਪਿੰਡ ਚ ਹੀ, ਉੱਥੇ ਉੱਥੇ ਦੇ ਕਰਾ ਲਿਆ ਉਸੇ ਤੇ ਬਲਾਈ ਸੋਹਣੇ ਮੂੰਹ ਧੋਂਦੀ ਆ ਤੇ ਬਲਾਈ ਨਾਲੇ ਬਾਹਲੇ ਪੈਸੇ ਨਹੀਂ ਲੈਂਦੀ।
ਹਾਂ।
ਤਾਈ ਵਧੀਆ ਵਧੀਆ ਬਣਾਤਾ ਉਹਦਾ ਮੂੰਹ।
ਵਧੀਆ ਬਣਾਤਾ ਭਾਈ, ਤਬਾਹ ਕੇ ਦੇਈ ਹੈਗੀ। ਮੈਂ ਤਾਂ ਉਸੇ ਕੋਲ ਹੀ ਲੈ ਕੇ ਜਾਨੀ ਹੁੰਨੀ ਆ ਸਾਡੀ ਬਹੂ ਨੂੰ।
ਮੈਂ ਤਾਂ ਦੇਖ ਕੇ ਆਉਣੀ, ਆ ਜਾ ਤੇਰੇ ਨਾਲ ਜਾ ਕੇ ਉਹਦਾ ਮੂੰਹ, ਜੇ ਮੈਨੂੰ ਸੋਹਣਾ ਲੱਗਾ ਫਿਰ ਮੈਂ ਵੀ ਆਪਦਾ ਉੱਥੇ ਜਾ ਆਉਂਗੀ।
ਦੇਖਿਆ ਭਾਈ। ਹਾਂ ਹਾਂ, ਉਸੇ ਦੇ ਵਗ ਜਾ।
ਫਿਰ ਹੁਣ ਜਦੋਂ ਨਾ ਤਾਂ ਤੂੰ ਮੰਡੀ ਜਾ ਸਕਦੀ ਐ ਤੇ ਉਹ ਖੇਤ ਵਗ ਗਿਆ, ਕਹਿੰਦਾ ਤਾਈ ਨੂੰ ਲੈ ਜੀ, ਤਾਈ ਉਦੋਂ ਬਿਮਾਰ ਹੋ ਕੇ ਖੜ ਗਈ।
ਕੁੜੇ ਪੁੱਤ, ਮੈਂ ਤਾਂ ਵਗ ਚੱਲਦੀ, ਮੈਂ ਤਾਂ ਤੈਨੂੰ ਜਮਾ ਨਹੀਂ ਸੀ ਜਵਾਬ ਦਿੰਦੀ। ਹੁਣ ਮੈਂ ਕੀ ਕਰਾਂ, ਮੈਂ ਤਾਂ ਤੁਰਿਆ ਨਹੀਂ ਜਾਂਦਾ, ਤੈਨੂੰ ਪਤਾ ਫਿਰ ਆਪਣਾ ਅੱਡਾ ਕਿੱਡੀ ਵਾਟ ਹੈ, ਫਿਰ ਮੈਨੂੰ ਕਿਵੇਂ ਤੂੰ ਗਾਹਾਂ ਲੈ ਕੇ ਜਾਵੇਂਗੀ?
ਹਾਂ, ਚੱਲ ਤਾਈ ਗਾਹਾਂ ਤਾਂ ਮੈਂ ਆਟੋ ਲੈ ਚੱਲਦੀ ਫਿਰ, ਜੇ ਤੇ ਤੂੰ ਇੱਥੇ ਨਹੀਂ ਜਾ ਜਾਂਦਾ ਫਿਰ ਤੂੰ ਚੱਲ, ਫਿਰ ਮੈਂ ਦੇਖ ਆਉਂਦੀ ਜਾ ਕੇ, ਆ ਜਾ ਆ ਜਾ ਫਿਰ।
ਹਾਂ ਤੇਰੇ ਹਾਂ ਦੇਖਿਆ, ਜੇ ਤੇਰੇ ਫਾਂ ਲੱਗਿਆ ਵੀ ਪਸੰਦ ਆ ਗੱਲ, ਫਿਰ ਤੂੰ ਵਗ ਜੀ ਉੱਥੇ ਦੀ।
ਹਾਂ ਨਾ ਫਿਰ ਮੈਂ ਵਗ ਜੂੰਗੀ, ਇੱਥੇ ਹੀ ਵਗ ਜੂੰਗੀ ਫਿਰ, ਹੋਰ ਕੀ ਕਰੂੰਗੀ ਹੁਣ, ਨਾਲੇ ਪੈਸੇ ਘੱਟ ਲੱਗਣਗੇ, ਮੰਡੀ ਤਾਂ ਪੰਜ ਹਜ਼ਾਰ ਰੁਪਇਆ ਲੱਗ ਜਾਂਦਾ ਤਾਈ।
ਨਾ ਪੈਸੇ ਘੱਟ ਲੱਗਣਗੇ, ਮੰਡੀ ਤਾਂ ਭਾਈ ਵਾਲੇ ਲੈਂਦੀਆਂ।
ਹਾਂ,
ਗੇਟ ਲੱਗਿਆ ਪਿਆ, ਉਹ ਮੈਨੂੰ ਤਾਂ ਲੱਗਦਾ ਮਾਨਸਾ ਨਾ ਵਗ ਗਈਆਂ ਹੁਣ ਕਦੇ ਮੁੜਕੀ ਜਾਂ ਨਹੀਂ। ਗੇਟ ਲੈ, ਗੇਟ ਤਾਂ ਖੁੱਲ੍ਹਾ ਹੀ ਹੈ, ਆ ਗਈਆਂ ਹੋਣਗੀਆਂ ਫਿਰ। ਉਹ ਗੇਟ ਲਾ ਰੱਖਿਆ ਹੈ। ਇਹ ਮਾਨਸਾ ਤੋਂ ਆ ਗਏ ਸੀ, ਗੇਟ ਤਾਂ ਖੋਲ ਦਿੰਦੀ ਆ।
ਮਾਨਸਾ ਗਿਆ ਕੌਣ ਹੈ? ਕਿਹੜੇ ਮਾਨਸਾ ਬਾਗੀ ਮੈਂ? ਤੂੰ ਤਾਂ ਉੱਡ ਗਿਆ, ਖੇਤ ਜਾ ਕੇ ਬਹਿ ਗਿਆ।
ਨਾ ਮਾਨਸਾ ਗਿਆ ਕੌਣ ਹੈ?
ਆਹੋ, ਕਿੱਥੋਂ ਬਾਗੀਆਂ?
ਮਾਨਸਾ ਗਈਆਂ ਨਹੀਂ?
ਤਾਈ ਤਾਂ ਬਿਮਾਰ ਹੋਈ ਪਈ ਐ।
ਕੀ ਗੱਲ ਹੋ ਗਈ? ਤਾਈ ਨੂੰ ਕੀ ਹੋ ਗਿਆ?
ਉਹ ਤਾਈ ਤਾਂ ਬਿਮਾਰ ਹੋ ਰਹੀ ਹੈ, ਤਾਈ ਕਹਿੰਦੀ ਮੈਨੂੰ ਤਾਂ ਨਹੀਂ ਤਾਂ ਨਮੂਨੀਆ ਬਣਿਆ ਪਿਆ, ਨਾ ਮੇਰਾ ਗਲਾ ਖਰਾਬ ਹੋਇਆ ਪਿਆ, ਕਹਿੰਦੀ ਮੇਰਾ
ਉਹ ਲੈ ਗਈ ਤਾਂ ਵਿਆਹ ਸੀ, ਬਿਮਾਰ ਕਦੋਂ ਹੋ ਗਈ ਉਹ?
ਉਹ ਵਿਆਹ ਤੇ ਬਿਮਾਰ ਹੋਈ ਐ, ਤੈਨੂੰ ਪਤਾ ਹੀ ਐ ਬੁੜੀਆਂ ਦਾ ਉੱਥੇ ਉਹੀ ਗੱਲ, ਮੂੰਹ ਤਾਂ ਬੰਨ ਕੇ ਨਹੀਂ ਰੱਖਦੀਆਂ ਮਾੜਾ ਮੋਟਾ।
ਉਹ ਵਿਆਹ ਤੇ ਉਹ ਵਿਆਹ ਤੇ ਕੀ ਬਿਮਾਰ ਹੋ ਗਈ? ਵਿਆਹ ਤੇ ਕੋਈ ਕੰਮ ਧੰਦਾ ਕਰਿਆ ਮੈਂ ਕੋਈ ਉੱਥੇ?
ਕੰਮ ਕਰਨਾ ਥੋੜੀ ਬੰਦਾ ਬਿਮਾਰ ਹੁੰਦਾ ਹੁੰਦਾ, ਬੰਦਾ ਹੁੰਦਾ ਹੁੰਦਾ ਖਾਣ ਪੀਣ ਨਾਲ ਬਿਮਾਰ।
ਲੈ ਖਾਣ ਪੀਣ ਦਾ ਉੱਥੇ ਖੁੱਲਾ ਹੁੰਦਾ ਵਿਆਹਾਂ 'ਚ, ਉੱਥੇ ਕੀ ਘਾਟਾ ਹੁੰਦਾ ਖਾਣੇ ਦਾ?
ਹੂੰ, ਘਾਟਾ ਦੂਜੀਆਂ ਚੀਜ਼ਾਂ ਨਾਲ ਕਾਹਨੂੰ ਬਿਮਾਰ ਹੁੰਦੀ ਸੀ? ਕੁਛ ਤਾਂ ਤਾਈ ਨੇ ਤਲੇ ਪਕੌੜੇ ਪਕੂੜੇ ਖਾ ਲਏ, ਕੁਛ ਤਾਂ ਫਿਰ ਵਿਆਹ 'ਚ ਗਿਆ ਹੁਣ ਬੰਦਾ ਖਾਊਗੀ, ਮੂੰਹ ਕਿੰਨਾ ਕੁ ਚਿਰ ਬੰਨ ਕੇ ਰੱਖੇ।
ਚੱਲ ਪਕੌੜੇ ਦਾ ਫਿਰ ਖਾਣੀ ਏ।
ਰਹਿੰਦੀ ਖੁੰਦੀ ਤਾਈ ਨੇ ਤਾਂ ਰੋਟੀ ਤੋਂ ਬਾਅਦ ਆਈਸਕ੍ਰੀਮ ਖਾ ਲਈ।
ਆਈਸਕ੍ਰੀਮ ਅੱਜ ਕੱਲ ਨਾ ਸਿਆਲ 'ਚ ਵੀ ਆਈਸਕ੍ਰੀਮ ਹੁੰਦੀ ਆ?
ਆਹੋ ਹਾਂ, ਹੁਣ ਸਾਰੇ ਵਿਆਹਾਂ 'ਚ ਤਾਂ ਹੁੰਦੀ ਐ, ਐ ਕਰਦਾ ਜਿਵੇਂ ਕਿਤੇ ਦੇਖੀ ਨਹੀਂ ਹੁੰਦੀ।
ਉਹ ਲੈ ਗਰਮੀ ਵਾਲੇ ਵਿਆਹਾਂ 'ਚ ਤਾਂ ਹੁੰਦੀ, ਜਿਹੜੇ ਗਰਮੀ 'ਚ ਪ੍ਰੋਗਰਾਮ ਹੁੰਦੇ ਆ। ਉਹ ਆ ਸਿਆਲਾਂ 'ਚ ਵੀ ਆਈਸਕ੍ਰੀਮ ਧਰ ਦਿੰਦੇ ਨੇ, ਉਹ ਮਾੜਾ ਮੋਟਾ ਉਹਨਾਂ ਨੂੰ ਵੀ ਸੋਚਣੀ ਚਾਹੀਦੀ ਆ।
ਉਹ ਦੋਨੇ ਚੀਜ਼ਾਂ ਹੀ ਰੱਖੀਆਂ ਹੁੰਦੀਆਂ ਅਗਲੇ ਦੇ, ਆਈਸਕ੍ਰੀਮ ਵੀ ਰੱਖੀ ਹੁੰਦੀ ਤੇ ਗਰਮ ਗੁਲਾਬ ਜਾਮਣਾ ਵੀ ਹੁੰਦੀਆਂ, ਉਹ ਤਾਂ ਆਪਦੇ ਮੂੰਹ ਦਾ ਸਵਾਦ ਹੁੰਦਾ। ਹੁਣ ਤਾਈ ਦਾ ਉੱਥੇ ਜੀ ਕਰੇ, ਤਾਈ ਕਹਿੰਦੀ ਮਿੱਠੇ ਤੋਂ ਜੀ ਅੱਕਿਆ ਪਿਆ ਸੀ, ਤੇਜ਼ਾਬ ਬਣਿਆ ਪਿਆ ਸੀ, ਤੇ ਉਹਨੇ ਆਈਸਕ੍ਰੀਮ ਖਾ ਲਈ, ਉਹਦੇ ਨਾਲ ਉਹਦਾ ਗਲਾ ਖਰਾਬ ਹੋ ਗਿਆ।
ਉਹ ਮੇਰੀ ਗੱਲ ਸੁਣ ਲੈ ਤੂੰ, ਜਿਹੜਾ ਵੱਡਾ ਬੰਦਾ ਹੁੰਦਾ ਨਾ ਉਹ ਵੀ ਨਿਆਣਿਆਂ ਵਰਗਾ ਹੋ ਜਾਂਦਾ ਹੈ।
ਹਾਂ ਹੂੰ ਹੋਰ
ਉਹ ਨਾਲੇ ਤਾਂ ਨਿਆਣੇ ਬਿਮਾਰ ਹੁੰਦੇ ਨੇ, ਨਾਲੇ ਉੱਥੇ ਸਿਆਣੇ ਬਿਮਾਰ ਹੁੰਦੇ ਨੇ ਆਈਸਕ੍ਰੀਮ ਖਾ ਕੇ।
ਹਾਂ,
ਉਹ ਆਈਸਕ੍ਰੀਮ ਧਰਨਾ ਵੀ ਮਾੜੀ ਮੋਟੀ ਚਾਹੀਦੀ ਹੈ ਵੀ ਸਿਆਲ 'ਚ ਆਈਸਕ੍ਰੀਮ ਕਿਉਂ ਧਰਦੇ ਨੇ।
ਉਹ ਫਿਰ ਲੋਕ ਨਹੀਂ ਖਹਿੜਾ ਛੱਡਦੇ, ਅਗਲਾ ਕਹਿੰਦਾ ਲੈ ਵਿਆਹ 'ਚ ਆਈਸਕ੍ਰੀਮ ਨਹੀਂ ਸੀ, ਫਿਰ ਲੋਕ ਸੁਣਾਈ ਕਰੀ ਜਾਂਦੇ ਸਾਡੇ ਤਾਂ ਆਈਸਕ੍ਰੀਮ ਖਾ ਕੇ ਆਏ ਸੀ, ਆਪਦੇ ਵਿਆਹ 'ਚ ਆਈਸਕ੍ਰੀਮ ਨਹੀਂ।
ਹਾਂ, ਅਗਲਾ ਕਹਿੰਦਾ ਲੈ ਇੰਨਾ ਖਰਚ ਕੀਤਾ, ਐਡਾ ਵਿਆਹ ਸੀ, ਵਿਆਹ 'ਚ ਆਈਸਕ੍ਰੀਮ ਹੈ ਨਹੀਂ ਸੀ।
ਹਾਂ ਹਾਂ ਹਾਂ, ਆਈਸਕ੍ਰੀਮ ਹੈ ਨਹੀਂ ਸੀ, ਗਰਮ ਗੁਲਾਬ ਜਾਮਣਾਂ ਨੂੰ ਤਾਂ ਕੋਈ ਮੰਨਦੇ ਹੀ ਨਹੀਂ।
ਉਹ ਲੋਕ ਵੀ ਉਹ ਲੋਕ ਵੀ ਕੀ ਕਰਨ, ਲੋਕ ਵੀ ਫਸੇ ਐ, ਫਸਿਆਂ ਨੂੰ ਸਾਰਾ ਕੁਝ ਕਰਨਾ ਪੈਂਦਾ ਹੈ।
ਹਾਂ ਹੋਰ ਤੇ ਐਂ ਕਰ, ਮੇਰੇ ਨਾਲ ਬਾਗ ਚੱਲ, ਆਪਣੇ ਪਿੰਡ 'ਚ ਜਿਹੜਾ ਉਹ ਫੇਸ਼ੀਅਲ ਕਰਦੀਆਂ ਹੈਗੀਆਂ, ਤਾਈ ਦੀ ਨੂੰਹ ਕਰਾ ਕੇ ਲਿਆਈ, ਉਹਨਾਂ ਤੋਂ ਬੁਲਾ ਸੋਹਣਾ ਕਰਿਆ, ਮੇਰੇ ਨਾਲ ਵਗ ਚੱਲ ਤੂੰ।
ਨਾ ਉਦੋਂ ਤਾਂ ਮੈਨੂੰ ਜਵਾਬ ਦੇਤਾ ਕਿ ਮੈਂ ਪਿੰਡ ਕਰਾਉਂਦੀ ਨਹੀਂ, ਤੇ ਹੁਣ ਕਹਿੰਦੀ ਮੇਰੇ ਨਾਲ ਚੱਲ ਕੇ।
ਹਾਂ, ਤੇ ਫਿਰ ਹੁਣ ਜੋ ਮੰਡੀ ਜਾਣ ਵਾਲਾ ਕੋਈ ਹੈ ਨਹੀਂ, ਤੈਨੂੰ ਪਤਾ ਹੀ, ਇਕੱਲੀ ਮੈਂ ਕਦੇ ਗਈ ਨਹੀਂ।
ਉਹ ਮੇਰੀ ਗੱਲ ਸੁਣ, ਜੇ ਤੂੰ ਮੂੰਹ ਧਵਾ ਕੇ ਆਏਂਗੀ ਉਹ ਫਿਰ ਵਿਆਹ ਤਾਂ ਮੈਂ ਵੀ ਜਾਣਾ, ਫਿਰ ਮੈਂ ਵੀ ਮੂੰਹ ਧਵਾ ਕੇ ਆਵਾਂ?
ਹਾਂ ਹਾਂ, ਤੂੰ ਵਗ ਚੱਲ ਨਾਲ, ਮੈਂ ਕਿਹੜਾ ਤੈਨੂੰ ਹਟਾਇਆ? ਨਾਲੇ ਉਹ ਤਾਂ ਸ਼ਹਿਰਾਂ 'ਚ ਤਾਂ ਬੰਦੇ ਹੁੰਦੇ ਐ, ਉੱਥੇ ਵਗ ਚੱਲ। ਉੱਥੇ ਤੇਰਾ ਤਾਂ ਉਹੀ ਗੱਲ ਮੁੰਡੇ ਕਰ ਦੇਣਗੇ ਫੇਸ਼ੀਅਲ, ਮੇਰਾ ਕੁੜੀਆਂ ਕਰ ਦੇਣਗੀਆਂ, ਤੇ ਇਹ ਤਾਂ ਹੁਣ ਬੁੜੀਆਂ ਕਰਨਗੀਆਂ ਪਿੰਡ 'ਚ। ਹੁਣ ਬੁੜੀਆਂ ਤੇਰਾ ਕ- ਕੌਣ ਕਰੂਗੀ ਬੰਦਿਆਂ ਦਾ ਫੇਸ਼ੀਅਲ? ਕਿਤੇ ਕਰਦੀਆਂ ਦੇਖੀ ਪਹਿਲਾਂ ਐਂ ਦੇਖ, ਕਿਸੇ ਬੰਦੇ ਨੇ ਕਦੇ ਕਰਾਇਆ ਫੇਸ਼ੀਅਲ?
ਉਹ ਨਾਲੇ ਮੈਂ ਉਹ ਤਾਂ ਗੱਲ ਠੀਕ ਹੈ ਵੀ ਕਦੇ ਫੇਸ਼ੀਅਲ ਕਦੇ ਕਰਾਇਆ ਨਹੀਂ, ਕਿਸੇ ਬੰਦੇ ਨੇ ਮੂੰਹ ਨਹੀਂ ਧਵਾਇਆ।
ਹਾਂ,
ਉਹ ਮੈਂ ਤੈਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਬੰਦੇ ਵੀ ਤਾਂ ਵਿਆਹ ਦੇਖਦੀ ਐ।
ਉਹ ਫਿਰ ਬੰਦੇ ਦੇਖਦੇ ਆ, ਬੰਦਿਆਂ ਦੇ ਕਿਸੇ ਦੇ ਵੀ ਨਹੀਂ ਕਰਾਇਆ ਹੁੰਦਾ ਫੇਸ਼ੀਅਲ। ਬੰਦੇ ਸਾਰੇ ਇੱਕੋ ਜਿਹੇ ਹੁੰਦੇ, ਇੱਕ ਦੂਜੇ ਨੂੰ ਇੱਕ ਦੂਜਾ ਕਹਿੰਦਾ ਨਹੀਂ। ਉਹ ਬੁੜੀਆਂ ਦਾ ਸੁਣਾਈ ਕਰਨ ਲੱਗ ਜਾਂਦੀਆਂ, ਤੈਨੂੰ ਦੱਸੀ ਤਾਂ ਜਾਂਦੀ ਆ। ਜੇ ਤਾਂ ਲੈ ਕੇ ਜਾਣਾ ਚੱਲ ਮੇਰੇ ਨਾਲ ਚੱਲ, ਮੈਂ ਤੈਨੂੰ ਦੱਸਾਂ।
ਉਹ ਲੈ ਬੰਦਿਆਂ ਕੋਲ ਤਾਂ ਉਹੀ ਇੱਕ ਚਿੱਟਾ ਕੁੜਤਾ ਪਜਾਮਾ ਹੁੰਦਾ ਹੈ ਨਾ, ਉਹੀ ਚਿੱਟੇ ਕੁੜਤੇ ਪਜਾਮੇ ਨਾਲ ਉਹ ਵਿਆਹ ਦੇਖ ਲੈਂਦੇ ਨੇ। ਤੁਸੀਂ ਦਸ ਦਸ ਤਾਂ ਸੂਟ ਬਦਲ ਦਿੰਦੇ ਹੋ ਵਿਆਹਾਂ 'ਚ, ਫਿਰ ਦਸ ਦਸ ਤੁਸੀਂ ਨਵੇਂ ਸਿਵਾਉਣੀ ਹੋ।
ਉਹ ਉਹ ਫਿਰ ਜਦੋਂ ਸਾਰੀਆਂ ਹੀ ਸਮਾਉਂਦੀਆਂ, ਸਾਰੀਆਂ ਹੀ ਪਾਉਂਦੀਆਂ, ਮੈਂ ਕਿਹੜਾ ਕੱਲੀ ਨੇ ਲਈਦੀ ਨੇ ਸਮਾਏ ਸੂਟਾਂ ਦੀ ਸੁਣਾਈ ਜੀ ਕਰੀ ਜਾਂਦਾ। ਜੇ ਦੋ ਸੂਟ ਸਮਾ ਲਏ ਕੀ ਹੋ ਗਿਆ?
ਉਹ ਨਹੀਂ ਨਹੀਂ, ਤੁਸੀਂ ਨਾ ਕੁਛ ਬੰਦਿਆਂ ਨਾਲ ਜ਼ਿਆਦਾ ਹੀ ਖਰਚ ਕਰਦੇ ਹੋ, ਬੰਦਾ ਨਹੀਂ ਇੰਨੇ ਖਰਚ ਕਰਦਾ।
ਹਾਂ, ਉਹ ਫਿਰ ਬੰਦਾ ਨਹੀਂ ਕਰਦਾ ਖਰਚਾ ਤਾਂ ਬੁੜੀਆਂ ਹੀ ਕਰਦੀਆਂ ਹੁੰਦੀਆਂ, ਵਿਆਹਾਂ 'ਚ ਤਾਂ ਬੁੜੀਆਂ ਦਾ ਖਰਚਾ ਹੀ ਹੁੰਦਾ। ਉਦੋਂ ਵਿਆਹ ਹੀ ਨਾ ਕਰਾਵੇ ਜੇ ਨਹੀਂ ਖਰਚਾ ਕਰਨਾ ਹੁੰਦਾ।
ਉਹ ਤੂੰ ਹੁਣ ਤੂੰ ਮੈਨੂੰ ਮਿਹਣੇ ਦੇਣ ਲੱਗ ਇਹਨਾਂ ਗੱਲਾਂ ਨੂੰ।
ਫਿਰ ਮਿਹਣੇ ਮਿਹਣੇ ਤਾਂ ਤੂੰ ਦਿੰਦਾ ਮੈਨੂੰ,
ਉਹ ਮੈਂ ਤਾਂ ਤੈਨੂੰ ਕਹਿ ਗਿਆ ਸੀਗਾ ਆ ਚੱਕ ਪੰਜ ਹਜ਼ਾਰ ਪੇਟੀ 'ਚ ਪਿਆ ਸੀਗਾ, ਤੂੰ ਲੈ ਜਾਂਦੀ, ਤਾਈ ਨਾਲ ਵਗ ਜਾਂਦੀ ਫਿਰ।
ਫਿਰ ਮੈਂ ਜਾਵਾਂ ਕਿਹਦੇ ਨਾਲ? ਤੂੰ ਵਗ ਚੱਲ ਆ ਜਾ, ਹੁਣ ਵਗ ਚੱਲਦੇ, ਹੁਣ ਕੀ ਹਨੇਰਾ ਹੋ ਗਿਆ ਕੋਈ, ਘੰਟੇ 'ਚ ਮੁੜ ਆਵਾਂਗੇ।
ਲੈ ਹੁਣ ਹੁਣ ਚੱਲੀਏ ਮਾਨਸਾ ਹੈਂ?
ਨਾਲੇ ਤੂੰ ਕਰਾ ਲਈ। ਹਾਂ, ਨਹੀਂ ਤੂੰ ਕਰਵਾ ਲਈ ਫੇਸ਼ੀਅਲ, ਦੋਨੇ ਕਰਾ ਲਈ।
ਉਹ ਮੇਰੀ ਗੱਲ ਸੁਣ ਲੈ ਤੂੰ ਹੁਣ, ਹੁਣ ਨਹੀਂ ਮੈਥੋਂ ਜਾਇਆ ਹੋ ਜਾਂਦਾ, ਮੈਂ ਤਾਂ ਕਿਤੋਂ ਥੱਕਿਆ ਆਇਆ।
ਹਾਂ,
ਤੇ ਤੂੰ ਐਂ ਕਰੀ, ਜਿਹੜਾ ਤਾਈ ਤੈਨੂੰ ਪਿੰਡ ਦੱਸਦੀ ਹੈ ਨਾ, ਤਾਈ ਨਾਲ ਜਾ ਕੇ ਸਵੇਰੇ ਉਹਨਾਂ ਚੋਂ ਕਰਾਈ।
ਸਵੇਰੇ ਸੂਰੇ ਕੋਈ ਨਹੀਂ, ਫੇਰ ਉਹੀ ਗੱਲ, ਉਹ ਨਿਖਾਰ ਨਹੀਂ ਆਉਂਦਾ ਮੂੰਹ ਤੇ। ਮੈਂ ਤਾਂ ਅੱਜ ਹੀ ਕਰਵਾ ਕੇ ਆਉਣਾ ਕਰ, ਜੇ ਤੂੰ ਨਹੀਂ ਮੇਰੇ ਨਾਲ ਜਾਣਾ ਤੇ ਤਾਈ ਨੂੰ ਭੇਜ, ਤੇਰੀ ਤਾਂ ਤਾਈ ਮੰਨ ਹੀ ਲਊਗੀ ਵੀ ਤਾਈ ਪਿੰਡ 'ਚ ਤਾਂ ਵਗ ਜਾ ਹਰਪ੍ਰੀਤ ਨਾ।
ਉਹ ਚੱਲ ਇਹ ਗੱਲ ਤੇਰੀ ਠੀਕ ਹੈ, ਉਹ ਨਾਲੇ ਤਾਂ ਮੈਂ ਬਹਾਨੇ ਨਾਲ ਤਾਈ ਦਾ ਪਤਾ ਲੈ ਆਉਂਗਾ, ਤੇ ਨਾਲੇ ਮੈਂ ਤਾਈ ਨੂੰ ਕਿਹਾ ਆਉਂਗਾ ਤੇਰੇ ਨਾਲ ਤਾਈ ਵਗ ਜੂ, ਮੈਂ ਜਾਂਦਾ ਕੀ ਸੋਹਣਾ ਲੱਗੂੰਗਾ।
ਹਾਂ, ਮੈਂ ਪਤਾ ਲਿਆ। ਹਾਂ, ਚੱਲ ਫਿਰ ਤਾਈ ਨੂੰ ਕਿਹਾ, ਤਾਈ ਵਗ ਜੂਗੀ, ਹੋਰ ਕੀ ਹੈ।
ਚੱਲ ਠੀਕ ਹੈ, ਮੈਨੂੰ ਘੁੱਟ ਚਾਹ ਫੜਾ, ਚਾਹ ਪੀ ਕੇ ਜਾਨਾ ਮੈਂ।
ਕਿਆ ਕਹਿ ਕੇ ਆ ਤਾਈ ਨੂੰ, ਚਾਹ ਤੂੰ ਆ ਕੇ ਪੀ, ਪਹਿਲਾਂ ਕਹਿ ਕੇ ਆ ਤਾਈ ਨੂੰ।
ਨਾ ਹੁਣੇ ਵਗ ਜਾ?
ਹਾਂ ਹੋ, ਪਹਿਲਾਂ ਕਹਿ ਕੇ ਆ।
ਚੰਗਾ ਤੂੰ ਚਾਹ ਬਣਾ ਕੇ ਰੱਖ।
ਚਾਹ ਤਾਂ ਮੈਂ ਬਣਾ ਦੂੰ ਤੇਰੇ ਆਉਂਦੇ ਨੂੰ।
ਹਾਂ ਮੈਂ ਬਹਾਨੇ ਨਾਲ ਚੱਲਣਾ, ਤਾਈ ਦਾ ਪਤਾ ਲਿਆ,
ਉਹ ਨਹੀਂ, ਤਾਈ ਇੱਧਰ ਹੀ ਪੀ ਲੂਗੀ ਚਾਹ, ਤਾਈ ਨੂੰ ਕਹਦੀ ਉੱਥੇ ਚਾਹ ਪੀ ਲਈ, ਘੁੱਟ ਚਾਹ ਪੀ ਕੇ ਕਰੜੀ ਹੋ ਜੂ ਤੇ ਮੇਰੇ ਨਾਲ ਤੁਰੀ ਜਾਊ, ਨਾਲ ਹੀ ਲੈ ਆਈ।
ਮੈਂ ਤਾਈ ਨੂੰ ਲੈ ਕੇ ਨਾਲ ਹੀ ਆਉਂਗਾ।
ਇਹਦਾ ਵੀ ਸਰਿਆ ਪਿਆ, ਕਹਿੰਦਾ ਬੰਦੇ ਕੇ ਫੇਸ਼ੀਅਲ ਨਹੀਂ ਕਰਾਉਂਦੇ। ਉਹ ਬੰਦਾ ਕੋਈ ਵੀ ਨਹੀਂ ਕਰਵਾਉਂਦਾ ਕਮਲਿਆ, ਤੇਰਾ ਕਰਵਾ ਦਨੇ, ਉੱਥੇ ਲੋਕ ਝੇਡਾਂ ਕਰਨਗੇ, ਆਖਣਗੇ ਲੈ ਕਿਸੇ ਬੰਦੇ ਦਾ ਫੇਸ਼ੀਅਲ ਨਹੀਂ ਕਰਾਇਆ, ਫੇਸ਼ੀਅਲ ਕਰਾ ਕੇ ਆਏਗਾ ਤਾਂ ਚਮਕਦਾ ਮੂੰਹ ਪਤਾ ਲੱਗੂ ਤੇਰਾ। ਚਾਹ ਕਰਦਾ ਨਹੀਂ ਘੁੱਟ, ਜੇ ਤਾਈ ਆਊਗੀ ਇਹਦੇ ਨਾਲ ਤਾਂ ਵਗ ਜੂ ਮੈਂ।
ਲੈ ਪਤਾ ਨੀ ਵਿਚਾਰਾ ਮੁੰਡਾ ਕਿਉਂ ਆਉਂਦਾ, ਹੁਣ ਤਾਂ ਮੇਰਾ ਪਤਾ ਲੈ ਨਹੀਂ ਨਾ ਆਉਂਦਾ ਹੋਵੇ ਵਿਚਾਰਾ। ਕੀ ਹੈ, ਹਰਪ੍ਰੀਤ ਨੇ ਦੱਸਤਾ ਹੋਵੇ ਵੀ ਤਾਈ ਬਿਮਾਰ ਹੋ ਰਹੀ ਹੈ।
ਉਹ ਤਾਈ ਤੇਰਾ ਮੈਂ ਤਾਂ ਪਤਾ ਹੀ ਲਾਉਣਾ, ਤੂੰ ਤਾਂ ਲੱਡੂ ਵਾਲੇ ਖਾ ਲਏ ਕਹਿੰਦੇ ਵਿਆਹ 'ਚ।
ਬੇ ਪੁੱਤ, ਲੱਡੂ ਕਿੱਥੋਂ ਖਾ ਲਏ? ਕਿਹੜੇ ਵਸ ਲੱਡੂ ਢੇਡਾ ਕਰ ਲਾ, ਕੁਛ ਕਰ ਲਾ ਭਾਈ, ਮੈਂ ਤਾਂ ਬਿਮਾਰ ਹੋ ਗਈ ਵਿਆਹ ਜਾ ਕੇ ਪੁੱਤ।
ਉਹ ਬਿਮਾਰ ਤਾਂ ਤੂੰ ਹੋਣੀ ਸੀਗਾ, ਹਰਪ੍ਰੀਤ ਨੇ ਮੈਨੂੰ ਸਾਰੀ ਗੱਲਬਾਤ ਦੱਸੀ ਐ।
ਉਹ ਕਦੇ ਆਈਸਕ੍ਰੀਮ ਵੀ ਖਾਈ ਦੀ ਹੁੰਦੇ, ਤੂੰ ਐਂ ਤਾਂ ਦੇਖਣਾ ਸੀ ਵੀ ਰੁੱਤ ਕਿਹੜੀ ਐ, ਸਿਆਲ ਦਾ ਮਹੀਨਾ ਸੀਗਾ।
ਵੇ ਪੁੱਤ, ਬਸ ਐਵੇਂ ਜੀ ਕਰਿਆ ਆਇਆ ਉੱਥੇ ਕਦੋਂ ਹਨਾ, ਜਵਾ ਖਾਈ ਜਾਂਦੇ ਸੀ, ਦੇਖ ਕੇ ਮੈਨੂੰ ਆਈ ਜੇ ਹੋ ਗਿਆ ਵੀ ਲੈ ਮੈਂ ਵੀ ਖਾ ਲਾ, ਰੀਸੋ ਰੀਸ ਬਸ। ਹੁਣ ਮੈਨੂੰ ਕੀ ਪਤਾ ਸੀ ਮੈਂ ਬਿਮਾਰ ਹੋ ਜੂ।
ਉਹ ਤਾਈ, ਉਹ ਤੂੰ ਤਾਂ ਜਵਾਕਾਂ ਮੰਨੀ ਝਾਕ ਪਈ। ਉਹ ਜਵਾਕਾਂ ਦਾ ਕੀ ਹੁੰਦਾ ਹੈ? ਉਹ ਜਵਾਕਾਂ ਨੂੰ ਕੁਝ ਨਹੀਂ ਹੁੰਦਾ ਹੁੰਦਾ, ਜਵਾਕ ਤਾਂ ਕਰੜੇ ਹੁੰਦੇ ਐ। ਉਹ ਨਾਲੇ ਦੇਖ ਲੈ, ਇਹਨਾਂ ਨੂੰ ਵੀ ਸੋਚਣੀ ਚਾਹੀਦੀ ਐ ਪੈਲਸਾਂ 'ਚ ਵੀ ਆਈਸਕ੍ਰੀਮ ਗਰਮੀ 'ਚ ਤਾਂ ਹੁੰਦੀ ਐ, ਪਹਿਲਾਂ ਸਿਆਲ 'ਚ ਕਿਉਂ ਧਰਦੇ ਨੇ ਆਈਸਕ੍ਰੀਮ? ਲੋਕਾਂ ਨੂੰ ਬਿਮਾਰ ਕਰਨਾ ਇਹਨਾਂ ਨੇ।
ਵੇ ਭਾਈ ਵੇ ਭਾਈ, ਬਿਮਾਰ ਤਾਂ ਨਹੀਂ ਕਰਨਾ, ਤੈਨੂੰ ਪਤਾ ਹੈ ਭਾਈ, ਜੇ ਨਹੀਂ ਕਰਦੇ ਫਿਰ ਤੈਨੂੰ ਪਤਾ ਅਗਲਾ ਪੁੱਤ ਵਾਲਾ ਕਹਿ ਦਿੰਦਾ ਲੈ ਆਇਸ ਕਰੀਮ ਵੀ ਨਹੀਂ ਸੀ ਪੈਲਸਾਂ ਚ।
ਹਾਂ, ਆਹੀ ਗੱਲ ਮੈਨੂੰ ਹਰਪ੍ਰੀਤ ਨੇ ਕਹੀ ਵੀ ਅਗਲਾ ਫਿਰ ਐਂ ਕਹਿੰਦਾ ਵੀ ਊਂ ਤਾਂ ਇੰਨੇ ਰੁਪਏ ਲਾਤੇ ਤੇ ਆਈਸਕ੍ਰੀਮ ਹੈ ਨਹੀਂ ਸੀ ਪ੍ਰੋਗਰਾਮ 'ਚ।
ਕੀ ਵਾਲੇ ਨੂੰ ਫਿਰ ਸਾਰਾ ਕੁਝ ਹੀ ਕਰਨਾ ਪੈਂਦਾ। ਹਾਂ, ਹੈ ਹੀ ਨਹੀਂ ਸੀ ਇਹ। ਬਸ ਇੰਨੀ ਕੁ ਚੀਜ਼ ਤੋਂ ਅਗਲਾ ਬਸ ਆਏ ਜੇ ਵੀ ਕਚੇਈ ਜੀ ਮੰਨਦਾ ਉਹ। ਬਸ ਜੇ ਆਪਾਂ ਖਾਣ ਵਾਲਾ ਭਾਪ ਹੀ ਦੇਖੀਏ ਫਿਰ ਤਾਂ ਆਪਾਂ ਨੂੰ ਲੋਟ ਹੈ।
ਉਹ ਤਾਈ, ਤੂੰ ਆਪ ਹੀ ਸੋਚਣਾ ਸੀ, ਉੱਥੇ ਨਾ ਇੱਕ ਪਾਸੇ ਤਾਂ ਆਈਸਕ੍ਰੀਮ ਹੁੰਦੀ ਹੈ, ਇੱਕ ਪਾਸੇ ਗੁਲਾਬ ਜਾਮਣਾ ਗਰਮ ਵੀ ਲਾਈਆਂ ਹੁੰਦੀਆਂ ਨੇ, ਤੂੰ ਗਰਮ ਗੁਲਾਬ ਜਾਮਣਾ ਖਾ ਲੈਂਦੀ।
ਮੈਂ ਭਾਈ ਜੀ ਅੱਕ ਗਿਆ ਮਿੱਠੇ ਤੋਂ। ਪਹਿਲਾਂ ਮੈਨੂੰ ਇਹੀ ਗੱਲ ਹਰਪ੍ਰੀਤ ਨੇ ਆਖੀ ਆ, ਕਹਿੰਦੀ ਤਾਈ ਤੂੰ ਕੋਈ ਗਰਮ ਗੁਲਾਬ ਜਾਮਣ ਖਾ ਲੈਂਦੀ। ਕੁੜੇ ਪੁੱਤ ਕਿੱਥੋਂ ਖਾ ਲੈਂਦੀ, ਮੇਰਾ ਤਾਂ ਮੈਂ ਕਿਹਾ ਕਾਲਜਾ ਜਾਂ ਮੱਚਿਆ ਮਿੱਠਾ ਖਾ ਕੇ, ਚਾਹ ਪਾਣੀ ਜਾ ਪੀ ਕੇ ਮੈਨੂੰ ਤਾਂ ਐਂ ਲੱਗਾ ਮੈਂ ਤਾਂ ਠੰਡੀ ਠੰਡੀ ਖਾ ਲਾਂ।
ਉਹ ਬਸ ਤਾਈ ਉਹੀ ਗੱਲ ਆ, ਅਸਲ ਤਾਂ ਨਾ ਜਦੋਂ ਬੰਦੇ ਨੇ ਕਿਤੇ ਬਿਮਾਰ ਹੋਣਾ ਹੁੰਦਾ ਹੈ, ਉਦੋਂ ਕਾਹਨੂੰ ਗੱਲਾਂ ਸਮਝ ਚ ਆਉਂਦੀਆਂ ਨੇ। ਜਦੋਂ ਨਾ ਖਾਂਦੀ ਕੀ ਗੱਲ ਸੀ, ਘਰੇ ਕਿਹੜਾ ਤੂੰ ਰੋਜ਼ ਹੀ ਆਈਸਕ੍ਰੀਮਾਂ ਖਾਂਦੀ ਹੈ?
ਰੋਜ਼ ਹੀ ਖਾਂਦੇ ਸੀ ਭਾਈ, ਤੇ ਜੇ ਨਾ ਇਹ ਪਤਾ ਹੁੰਦਾ ਮੈਂ ਬਿਮਾਰ ਹੋ ਰਹੀ, ਮੈਂ ਵਿਆਹ ਹੀ ਨਹੀਂ ਸੀ ਜਾਂਦੀ, ਮੈਂ ਜਵਾਕਾਂ ਨੂੰ ਭੇਜ ਦਿੰਦੀ, ਜਵਾਕ ਵਗ ਜਾਂਦੇ, ਸਿਆਣੇ ਦੇ ਚੜ ਕੇ ਦੇ ਵਿਆਹ ਹੁੰਦੇ ਨੇ, ਜਵਾਕ ਦੇਖ ਆਉਂਦੇ।
ਹਾਂ, ਜਵਾਕਾਂ ਨੂੰ ਭੇਜ ਦਿੰਦੀ। ਉਹ ਚੱਲ ਤਾਈ ਕੋਈ ਗੱਲ ਨਹੀਂ, ਤੂੰ ਹੁਣ ਠੀਕ ਹੋ ਜਾਏਂਗੀ। ਆਪਣਾ ਡਾਕਟਰ ਪਿੰਡ ਵਾਲਾ ਵਧੀਆ, ਉਹ ਤੋਂ ਦਵਾਈ ਲਵਾ ਲਈ। ਉਹ ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀਗਾ, ਉਹ ਹਰਪ੍ਰੀਤ ਨੇ ਵਿਆਹ ਜਾਣਾ ਹੈਗਾ, ਉਹ ਕਹਿੰਦੀ ਮੈਂ ਮੂੰਹ ਧਵਾ ਕੇ ਉਹਨਾਂ ਪਤਾ ਨਹੀਂ ਕੀ।
ਅੱਛਾ ਭਾਈ।
ਪਹਿਲਾਂ ਤਾਂ ਤੈਨੂੰ ਦੇਖ ਲਾ ਉਹ ਮਿਲੀ ਸੀ, ਮੈਂ ਤਾਂ ਖੇਤ ਨਹੀਂ ਜਾਣ ਸੀ, ਕਹਿੰਦੀ ਮਾਨਸਾ ਮੈਨੂੰ ਲੈ ਕੇ ਜਾ।
ਹਾਂ, ਟੱਕਰੀ ਸੀ ਭਾਈ। ਹਾਂ,
ਮੈਂ ਕਿਹਾ ਤੂੰ ਤਾਈ ਨੂੰ ਲੈ ਜੀ, ਉਹ ਤੂੰ ਨਾਲ ਗਈ ਨਹੀਂ। ਹੁਣ ਤੂੰ ਕਿਤੇ ਦੱਸ ਪਾਤੀ ਪਿੰਡ 'ਚ, ਉਹ ਮੈਨੂੰ ਹੁਣ ਪਿੰਡ 'ਚ ਨਾਲ ਲਈ ਜਾਂਦੀ ਹੈ, ਮੈਂ ਭਲਾ ਜਾਂਦਾ ਸੋਹਣਾ ਲੱਗੂਗਾ ਤਾਈ?
ਹੋਰ ਭਾਈ, ਮੈਂ ਖੜੀ ਸੀ, ਉਹ ਬਾਹਰ ਗਏ ਤੇ ਮੈਂ ਆਈ ਸੀ ਦਵਾਈ ਲੈ ਕੇ, ਤੇ ਮੈਨੂੰ ਆਂਹਦੀ ਤਾਈ ਮੇਰੇ ਨਾਲ ਮਾਨਸਾ ਵਗ ਚੱਲ। ਮੈਂ ਕਿਹਾ ਕੁੜੇ ਪੁੱਤ ਮੈਥੋਂ ਤੁਰਿਆ ਨਹੀਂ ਜਾਂਦਾ, ਮੈਂ ਮਾਨਸਾ ਕਿੱਥੋਂ ਵਗ ਜਾ, ਮੇਰਾ ਤਾਂ ਦਮ ਚੜੀ ਜਾਂਦਾ। ਆਂਹਦੀ ਮਾਤਾ ਦੇਖ ਹੁਣ ਆਪਣੇ ਵੀ ਵਿਆਹ ਰਿਹਾ, ਕਹਿੰਦੀ ਪਰਸੋਂ ਮੈਂ ਤਾਂ ਉਹਨਾਂ ਦੇ ਵੀ ਵਿਆਹ 'ਚ ਜਾਣਾ, ਤੇ ਤੂੰ ਆਂਹਦੀ ਮਾਤਾ ਵੀ ਮੂੰਹ ਮਾਂਜਾ ਚੱਲ, ਕਹੇ ਜਾ ਹੁੰਦਾ ਕੋਈ ਜਵਾਕ ਦਾ ਤਬਾਹ ਕੇ ਲਿਆਉਣਾ, ਵੀ ਮੇਰੇ ਨਾਲ ਵਗ ਚੱਲ।
ਹਾਂ,
ਮੈਂ ਕਿਹਾ ਪੁੱਤ ਮੈਥੋਂ ਨਹੀਂ ਜਾਈਦਾ, ਤੂੰ ਆਪਣੇ ਪਿੰਡ 'ਚ ਹੀ ਵਗ ਜਾ, ਮੈਂ ਦੱਸ ਪਾ ਕੇ ਆਈ ਸੀ।
ਉਹ ਦੇਖ ਲੈ ਤਾਈ, ਆ ਨਵੀਆਂ ਨਵੀਆਂ ਗੱਲਾਂ, ਕਿਹੜੇ ਪਹਿਲਾਂ ਕੋਈ ਮੂੰਹ ਧਵਾਉਂਦਾ ਸੀਗਾ? ਪਹਿਲਾਂ ਤੁਸੀਂ ਕਿਹੜਾ ਵਿਆਹ ਨਹੀਂ ਦੇਖਦੇ ਸੀਗੀਆਂ? ਇਹ ਤਾਂ ਨਵੀਆਂ ਨਵੀਆਂ ਗੱਲਾਂ ਕਰਦੀਆਂ।
ਵੇ ਭਾਈ
ਨਾਲੇ ਕਹਿੰਦੀ ਪੰਜ ਹਜ਼ਾਰ ਰੁਪਇਆ ਲੈ ਕੇ ਜਾਂਦੀ ਸੀ ਉਹ ਤਾਂ।
ਲੈ ਦੇਖ ਲੈ, ਅੱਗੇ ਪੰਜ ਹਜ਼ਾਰ ਵੇਲੇ ਆਪਣੇ ਟਾਈਮ ਤੇ ਸਾਡੇ 'ਚ ਤਾਂ ਪੰਜ ਹਜ਼ਾਰ ਵਾਸਤਾ ਦਸ ਜਣੇ ਵਿਆਹ ਦੇਖ ਆਉਂਦੇ ਸੀ, ਹੁਣ ਕੱਪੜੇ ਆਉਂਦੇ ਸੀ।
ਹਾਂ ਹਾਂ, ਸਾਰੇ ਟੱਬਰ ਦੇ ਕੱਪੜੇ ਆ ਜਾਂਦੇ ਸੀ।
ਹੁਣ ਪੰਜ ਹਜ਼ਾਰ ਨਾਲ ਇੱਕ ਜਣੀ ਦਾ ਵੀ ਨੀ ਵਿਆਹ ਹੁੰਦਾ। ਹਾਂ,
ਹਾਂ ਤਾਈ, ਤੂੰ ਹੁਣ ਐਂ ਕਰ, ਮੈਂ ਤੈਨੂੰ ਹੱਥ ਬੰਨ ਕੇ ਬੇਨਤੀ ਕਰਦਾ, ਮੈਂ ਜਾਂਦਾ ਸੋਹਣਾ ਲੱਗੂ? ਤੂੰ ਮੇਰੇ ਨਾਲ ਜਾ, ਉਹਦੇ ਨਾਲ ਤੁਰਕੀ ਜਾਣਾ ਤੂੰ, ਨਾਲੇ ਇੱਥੇ ਦਸ ਰੁਪਏ ਘੱਟ ਲੱਗਣਗੇ। ਨਹੀਂ ਮੇਰਾ ਪੰਜ ਹਜ਼ਾਰ ਰੁਪਇਆ ਲਾਇਆ ਉਹ ਮਾਨਸਾ ਹੋ ਜਾ ਕੇ।
ਹੋਰ ਭਾਈ ਤੈਨੂੰ ਪਤਾ ਕੁੜੀਆਂ ਕਤਰੀਆਂ ਕਦੋਂ ਵਗ ਜਾਂਦੀਆਂ, ਤੈਨੂੰ ਪਤਾ ਫਿਰ ਬਸ ਕਿਹੜਾ ਉੱਥੇ ਵੜ ਜਾਂਦੀਆਂ ਨੇ, ਫਿਰ ਗਾਹਾਂ ਫਿਰ ਕੋਈ ਹੋਰ ਦੁਕਾਨਾਂ 'ਚ ਚੀਜ਼ਾਂ ਲੈਣ ਬਹਿ ਜਾਂਦੀਆਂ ਨੇ। ਕਿਹੜਾ ਪੰਜ ਭਾਈ ਫਿਰ ਤਾਂ ਦਸ ਤੋਂ ਘੱਟ ਨੀ ਖੜਾ ਛੁੱਟਦਾ ਉੱਥੇ।
ਹਾਂ ਆ ਜਾ ਤਾਈ, ਤੂੰ ਉਹਦੇ ਨਾਲ ਨਾਲ ਤੂੰ ਹੀ ਜਾਈਂ।
ਚੱਲ ਭਾਈ ਵਗ ਚੱਲਦੀਆਂ ਹੌਲੀ ਹੌਲੀ ਭਾਈ।
ਹਾਂ ਆ ਜਾ। ਚੱਲ ਮੈਂ ਤੇਰਾ ਇਹਦਾ ਪਤਾ ਹੀ ਲੈਣ ਆਇਆ ਸੀ, ਤੂੰ ਢਿੱਲੀ ਹੋਈ, ਗੱਲ ਤਾਂ ਮਾੜੀ ਹੋਈ।
ਚੱਲ ਚੰਗਾ ਭਾਈ।
ਚੱਲ ਤੂੰ ਕੋਈ ਗੱਲ ਨਹੀਂ, ਉਹ ਦਵਾਈ ਬੂਟੀ ਲੈ ਲੈ।
ਹੋਰ ਭਾਈ, ਦਵਾਈ ਤਾਂ ਭਾਈ ਮੈਂ ਲਈ ਜਾਂਦੀ ਆ ਬਸ।
ਹਾਂ ਠੀਕ ਹੋ ਜਾਈ, ਕੋਈ ਗੱਲ ਨਹੀਂ।
ਹੋਰ ਭਾਈ ਠੀਕ ਤਾਂ ਹੁਣ ਚੱਲ ਹੋ ਜਾਊਗੀ, ਪਰ ਦਿਨ ਬਾਹਲੇ ਹੋ ਗਏ ਭਾਈ ਮੈਨੂੰ ਤਾਂ।
ਆ ਜਾ ਤਾਈ।
ਚੱਲ ਭਾਈ।
ਹਰਪ੍ਰੀਤ ਆ ਜਾ। ਉਹ ਤਾਈ ਨੂੰ ਆਣਾ ਸੱਦ ਕੇ ਲਿਆ, ਨਾਲ ਵਗ ਜਾ ਤੇ।
ਮਾਰ ਲਾ ਭਾਈ। ਆ ਜਾ ਭਾਈ ਆ ਜਾ, ਹੁਣ ਤਾਂ ਮੈਨੂੰ ਲਿਆਇਆ ਵਿਚਾਰਾ ਸੱਦ ਕੇ।
ਹਾਂ ਦੇਖ ਲੈ ਤਾਈ, ਪਤਾ ਨਹੀਂ ਕੀ ਮੂੰਹ ਧਵਾਉਣਾ ਮੂੰਹ ਧਵਾਉਣਾ। ਉਹ ਮੈਨੂੰ ਕਹਿੰਦਾ ਮੈਂ ਹੀ ਧੋ ਦੇਣਾ ਤੇਰਾ ਮੂੰਹ, ਐਡੀ ਕੀ ਗੱਲ ਹੈ।
ਵੇ ਪੁੱਤ, ਕੁੜੀਆਂ ਕਤਰੀਆਂ ਦਾ ਹੁੰਦਾ ਹੀ ਆ ਸ਼ੌਂਕ, ਜਵਾਕਾਂ ਨੂੰ ਚਾਹੀਦੇ ਹੁੰਦੇ ਨੇ।
ਚੱਲ ਕਰਾ ਲਿਆ ਇਹਦਾ ਸ਼ੌਂਕ ਪੂਰਾ। ਆ ਲੈ ਵਗ ਜਾ, ਤਾਈ ਨੇ ਤਾਈ ਨੂੰ ਸੱਦ ਲਿਆ। ਤਾਈ ਨਹੀਂ ਤੇ ਮੂੰਹ ਧਵਾ ਲਈ, ਉਹ ਨਾਲੇ ਤੈਨੂੰ ਤੇ ਪੈਲਸ ਜਾਣ ਦਾ ਹਿਸਾਬ ਹੈ, ਇਹਨੂੰ ਕਹਿ ਦੀ ਉੱਥੇ ਆਇਸਕਰੀਮ ਖਾ ਲੂ, ਐਵੇਂ ਲੋਟ ਹੋ ਜੂਗੀ।
ਹਾਂ ਭਾਈ। ਵੇ ਕੋਈ ਨਾ ਪੁੱਤ, ਇਹ ਤਾਂ ਖਾ ਲੂ ਕੋਈ ਨਾ ਮਟਿਆਰਾ, ਫਿਰ ਕਿੰਨੀ ਕੁ ਗੱਲ ਆ, ਕਿਉਂ ਝੇਡਾ ਕਰੀ ਜਾਂਦਾ ਭਾਈ ਮੈਨੂੰ।
ਦੇਖ ਲੈ ਤਾਈ ਕਿਵੇਂ ਚਿਹੜਾ ਕਰਦਾ ਤੇਰਾ।
ਹਾਂ ਦੇਖ ਲੈ ਲੈ ਝੇਡਾ ਕਰਦਾ।
ਚੱਲ ਤਾਈ ਚੱਲ ਗਏ ਆਪਾਂ, ਪੈਸੇ ਦੀ ਐ ਚੰਗਾ ਏਦਾਂ ਕਿਹਾ ਮੈਂ ਉਹਨੂੰ। ਚੱਲ ਤਾਈ ਆ ਜਾ।
ਆ ਜਾ ਆ ਜਾ।
ਵੱਖਰੀ ਸੋਚ ਚੈਨਲ ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਵਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ engineer works Kotkapura, Krishan Lal driver Delwa Rajasthan, Balwinder Singh Chana, Veerpal Kaur Chana, Ramgarhia Ratia Haryana, Aisha Bhullar, Amisha Bhullar, Jugraj Bhullar, doctor Ranjit Singh Khangura Latala Ludhiana, Calgary Canada, Gurvinder Singh Kular ਪਿੰਡ ਮਿੱਡੂ ਖੇੜਾ ਸ਼੍ਰੀ ਮੁਕਤਸਰ ਸਾਹਿਬ ਜੀ, ਬੌਬੀ ਰਾਜਾ Hong Kong, Taranveer Singh Moga, happy Joshi, Paramjit Kaur Moga, Ravinder Kaur Gharsana Mandi, Baljinder Singh, Gurdas Gill, Rajinder Singh Dhaliwal Dirba, Arshpreet Singh Sekhon, Kuldeep Joshi, Amar Singh Patiala, Paramjit Jagraon, Harpal Dhillon, Narsi Ram Bathinda, Gaurav Arora Delhi, Renu Arora Delhi, Jasjeet Sharma, Deepa Saniana, Nachhattar Bhasauria Bhasaur ਵਾਲਾ, ਬੰਤ ਸਿੰਘ, ਕੁਲਵਿੰਦਰ ਕੌਰ ਨਾਗਰਾ, ਦਰਸ਼ਨ ਸਿੰਘ ਚੁਨੇਰ, ਸ਼ਾਸ਼ੀਵਾਦ ਸ਼੍ਰੀ ਪੌਂਟਾ ਸਾਹਿਬ ਜੀ, ਓਮ ਪ੍ਰਕਾਸ਼ ਸਤੀਸ਼ ਖਿੱਪਲਾ, ਦਰਸ਼ਨ ਸਿੰਘ ਗੜਸਾਣਾ ਨਵੀਂ ਮੰਡੀ ਰਾਜਸਥਾਨ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਭੂਰਾ ਕੰਝੇਰੀ, ਵਿਜੇ ਲక్ష్ਮੀ, ਕੁਲਵਿੰਦਰ ਸਿੱਧੂ, ਕਮਲਦੀਪ ਬਠਿੰਡਾ, ਰਾਜਨ ਸ਼ਰਮਾ, ਈਸ਼ਾ ਸ਼ਰਮਾ, ਸੁਮਨ ਬਾਲਾ, ਸੌਂਡ ਪ੍ਰਤਾਪ, ਸਾਲੂ ਖਾਨ, ਕੁਲਵੀਰ ਗਿੱਲ, ਪੁਸ਼ਪਾ ਰਾਣੀ, ਮਨੋਹਰ ਲਾਲ ਬਜਾਜ, ਨਿਰਮਲਾ ਰਾਣੀ ਬਜਾਜ, ਕੋਠਾ ਗੁਰੂ ਬਠਿੰਡਾ, ਕਮਲੇਸ਼ ਪਠੇਲਾ ਸ਼੍ਰੀ ਮੁਕਤਸਰ ਸਾਹਿਬ ਜੀ।
ਜੱਗ ਮਹਿੰਦਰ ਸਿੰਘ ਰਤੀਆ, ਕੇ ਕੇ ਸੀ, ਸੁਰਜੀਤ ਸਿੰਘ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਾਈ ਦਾ ਨਾਂ ਕਿੱਥੇ ਬੋਲੇ?